ਸ਼੍ਰੀ ਸ਼ਿਵ ਮਹਾਪੁਰਾਣ ਕਥਾ ਅਗਰਵਾਲ ਸਭਾ ਲਹਿਰਾ ਤੇ ਨਾਲ ਸਨਾਤਨ ਧਰਮ ਮੰਦਰ ਕਮੇਟੀ ਦੇ ਸਹਿਯੋਗ ਦੇ ਨਾਲ ਸ਼ੁਰੂ ਹੋਣ ਜਾ ਰਹੀ ਹੈ। ਸੋ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਆਪਣੀ ਮੰਡੀ ਧਰਮ ਕਰਮ ਦੇ ਕੰਮਾਂ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਸਾਰਿਆਂ ਨਾਲੋਂ ਮੋਹਰੀ ਹੈ। ਕਈ ਵਾਰ ਤਾਂ ਟਾਈਮ ਨਹੀਂ ਮਿਲਦਾ। ਮੈਨੂੰ ਕੱਲ੍ਹ ਦੱਸ ਰਹੇ ਸੀ ਸ਼ੀਸ਼ਪਾਲ ਜੀ ਪ੍ਰਧਾਨ ਜੀ, ਕਹਿੰਦੇ ਪਹਿਲਾਂ ਕਰਨ ਦੀ ਸਲਾਹ ਕੀਤੀ ਸੀ, ਉਦੋਂ ਇੱਥੇ ਕਥਾ ਦਾ ਪ੍ਰੋਗਰਾਮ ਚੱਲ ਰਿਹਾ ਸੀ। ਸੋ ਕਦੇ ਇਸ ਮੰਦਰ ਦੇ ਵਿੱਚ, ਕਦੇ ਪਿੰਡ ਵਾਲੇ ਮੰਦਰ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਪ੍ਰੋਗਰਾਮ ਚੱਲਦੇ ਰਹਿੰਦੇ। ਸੋ ਇਸੇ ਕਰਕੇ ਭਗਵਾਨ ਦੀ ਕਿਰਪਾ ਵੀ ਬੜੀ ਹੈ ਆਪਣੇ ਲਹਿਰੇ ਤੇ, ਆਪਣੇ ਸਮੁੱਚੇ ਹਲਕੇ ਤੇ, ਕਿ ਅਸੀਂ ਜਦੋਂ ਭਗਵਾਨ ਦਾ ਆਸ਼ੀਰਵਾਦ ਲੈਂਦੇ ਹਾਂ, ਕਿਉਂਕਿ ਉਹੀ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਜਿਹੜੇ ਹਮੇਸ਼ਾ ਭਗਵਾਨ ਦਾ ਓਟ ਆਸਰਾ ਲੈ ਕੇ ਚੱਲਦੇ ਆ। ਤੇ ਇਹ ਗੱਲ ਆਪਣੇ ਤੌਰ ਤੇ ਪੂਰੀ ਤਰ੍ਹਾਂ ਲਾਗੂ ਹੁੰਦੀ ਆ, ਪਰ ਬੀਬੀਆਂ ਦੇ ਖਾਸ ਤੌਰ ਤੇ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਧਾਈ ਹੈ ਸਾਰਿਆਂ ਨੂੰ। ਮੈਂ ਤੁਹਾਨੂੰ ਸਹੀ ਦੱਸਾਂ, ਕੱਲ੍ਹ ਜਦੋਂ ਮੈਨੂੰ ਸ਼ੀਸ਼ਪਾਲ ਨੇ ਕਿਹਾ, ਕਹਿੰਦਾ ਜੀ ਅਸੀਂ ਐਂ ਚਾਹੁੰਦੇ ਸੀ ਵੀ ਅੱਗੇ ਹੋ ਜੇ, ਪਰ ਕਾਂਤਾ ਹੋਰਾਂ ਨੇ ਕਹਿਤਾ ਵੀ ਨਹੀਂ, ਆਪਾਂ ਹੁਣ ਹੀ ਕਰ ਲੈਣੇ ਆ। ਮੈਂ ਕਿਹਾ ਤੁਸੀਂ ਅੱਗੇ ਕਿਉਂ ਚਾਹੁੰਦੇ ਸੀ? ਕਹਿੰਦਾ ਅਸੀਂ ਅੱਗੇ ਐਂ ਚਾਹੁੰਦੇ ਸੀ ਵੀ ਸੀਜ਼ਨ ਦਾ ਟਾਈਮ ਆ ਤੇ ਇਸ ਕਰਕੇ ਲੋਕ ਸੀਜ਼ਨ 'ਚ ਲੱਗੇ ਹੋਣਗੇ। ਮੈਂ ਇਹਨੂੰ ਮੋੜ ਕੇ ਗੱਲ ਕਹੀ ਤੀ, ਮੈਂ ਵੀ ਗੱਲ ਸੁਣ ਲਾ, ਸੀਜ਼ਨ 'ਚ ਲੱਗਿਆ ਹੋਊ ਕੋਈ, ਪਰ ਆਪਣੀਆਂ ਬੀਬੀਆਂ ਭੈਣਾਂ ਦੀ ਮੈਂ ਹਾਜ਼ਰੀ ਘੱਟ ਨਹੀਂ ਹੋਊਗੀ, ਇਸ ਚੀਜ਼ ਦਾ ਮੈਨੂੰ ਯਕੀਨ ਆ। ਤੇ ਉਹੀ ਗੱਲ ਦੇਖੋ, ਅੱਜ ਸ਼ੁਰੂ ਦਾ ਦਿਨ ਆ, ਅੱਜ ਵੀ ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਸਿਰਫ ਤੁਹਾਡਾ ਹੀ ਪ੍ਰਤਾਪ ਹੈ ਸਾਰਾ ਇਹ। ਤੁਹਾਡੇ ਪ੍ਰਤਾਪ ਕਰਕੇ ਸਾਰੇ ਜਿਹੜੇ ਇੱਧਰਲੇ ਪਾਸੇ ਸਾਡੇ ਥੋੜ੍ਹੇ ਜਿਹੇ ਬੰਦੇ ਬੈਠੇ ਹੁੰਦੇ ਆ, ਤੇ ਤੁਹਾਡੇ ਉਸ ਕਰਕੇ ਜਿਹੜਾ ਫਲ ਹੈ ਉਹ ਸਾਰੇ ਲਹਿਰੇ ਨੂੰ ਮਿਲਦਾ। ਸੋ ਇਸੇ ਤਰ੍ਹਾਂ ਭਗਵਾਨ ਦੀ ਕਿਰਪਾ ਆਪਣੇ ਸਾਰਿਆਂ ਤੇ ਬਣੀ ਰਹੇ। ਸ਼ਿਵ ਜੀ ਮਹਾਰਾਜ ਜਿਹੜੇ ਸ੍ਰਿਸ਼ਟੀ ਦੇ ਰਚਨਹਾਰਾ ਨੇ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਨਾ, ਸ਼ਿਵ ਮਹਾਪੁਰਾਣ ਦਾ ਪਾਠ ਹੋਣਾ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਹ ਉੱਦਮ ਤੇ ਉਪਰਾਲਾ ਹੈ। ਸੋ ਮੈਂ ਜਿੱਥੇ ਅਗਰਵਾਲ ਸਭਾ ਤੇ ਸਨਾਤਨ ਧਰਮ ਮੰਦਰ ਕਮੇਟੀ, ਇਹਨਾਂ ਦੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹ ਹਿੰਮਤ ਕੀਤੀ ਹੈ। ਸੋ ਅੱਛਾ, ਡਾਕਟਰ ਮਹਿੰਦਰਪਾਲ ਮੁੱਖ ਜਜਮਾਨ ਨੇ। ਕਿੱਥੇ ਬੈਠੇ? ਉਹ ਬੈਠੇ ਪਰਾਂ। ਮੁੱਖ ਜਜਮਾਨ ਇਹੋ ਜਿਹੇ ਇਹੋ ਜਿਹੇ ਨਹੀਂ ਬਣਾਇਆ ਕਰੋ। ਇਹ ਗੱਲ ਸਹੀ ਹੈ, ਸਾਨੂੰ ਤਾਂ ਉਹੀ ਖਿਲਾ ਲੈਣਾ ਲਿਆ ਕੇ ਤੁਸੀਂ ਹੈ, ਪੈਸੇ ਟਕੇ ਵਾਲਾ ਬੰਦਾ ਦੇ ਦਿਆ ਕਰੋ ਸਾਰੇ। ਵਧੀਆ ਤੁਹਾਨੇ ਮੁੱਖ ਜਜਮਾਨ ਵਧੀਆ ਚੁਣਿਆ, ਔਰ ਇਹੀ ਕਰਨਾ ਚਾਹੀਦਾ। ਕਿਉਂ ਮਹਿੰਦਰਪਾਲ, ਠੀਕ ਹੈ? ਨਹੀਂ, ਚਲੋ ਬਹੁਤ ਵਧੀਆ। ਭਗਵਾਨ ਨੇ ਇੱਕ ਦੱਸੋ, ਇਹਨਾਂ ਤੇ ਬੜੀ ਕਿਰਪਾ ਕੀਤੀ ਆ ਭਗਵਾਨ ਨੇ। ਅਬ ਮੈਨੂੰ ਪਿੱਛੇ ਇਹਨਾਂ ਨੇ ਬੁਲਾਇਆ ਸੀ, ਇੱਕ ਮਸ਼ੀਨ ਲਾਈ ਆ, ਉਹਦਾ ਉਦਘਾਟਨ ਮੈਨੂੰ ਕਹਿੰਦੇ ਵੀ ਤੁਸੀਂ ਕਰ ਦਿਓ। ਸੋ ਉਹਦਾ ਉਦਘਾਟਨ ਜਿਹੜਾ ਕੀਤਾ, ਉਸ ਤਰ੍ਹਾਂ ਦੀ ਮਸ਼ੀਨ। ਹਾਂਜੀ।